ਅੱਜ ਅਕਾਲੀ ਦਲ ਅੰਮ੍ਰਿਤਸਰ ਨੇ ਡੇਰਾ ਬਾਬਾ ਨਾਨਕ ਵਿੱਚ ਪਹਿਲਗਾਮ ਵਿੱਚ ਮਾਰੇ ਗਏ 26 ਵਿਕਤੀਆਂ ਨੂੰ ਲੈ ਕੇ ਕੱਢਿਆ ਰੋਸ ਮਾਰਚ ਇਸ ਰੋਸ ਮਾਰਚ ਵਿੱਚ ਈਮਾਨ ਸਿੰਘ ਮਾਨਤ ਨਾਰਾਇਣ ਸਿੰਘ ਚੋੜਾ ਰਹੇ ਹਾਜ਼ਰ ਤੁਸੀਂ ਦੇਖ ਰਹੇ ਹੋ ਡੀਬੀਐਨ 24 ਨਿਊਜ਼ ਰਿੰਕਾ ਵਾਲੀਆ ਦੇ ਨਾਲ ਕ੍ਰਿਸ਼ਨ ਕਪਾਲ ਦੀ ਰਿਪੋਰਟ ਡੇਰਾ ਬਾਬਾ ਨਾਨਕ ਹਾਂਜੀ ਵਧੀਆ ਜੇ ਤੁਸੀਂ ਰੋਜ਼ਮਰ ਰੱਤ ਸ਼ਾਂਤੀ ਮਾਰਚ ਤੇ ਕਿਸਮਤ ਕਰਦੇ ਹੋ ਅੱਜ ਅਸੀਂ ਡੇਰਾ ਬਾਬਾ ਨਾਨਕ ਵਿਖੇ ਕਰਤਾਰਪੁਰ ਸਾਹਿਬ ਦੇ ਬਾਰਡਰ ਤੇ ਗੁਰੂ ਨਾਨਕ ਸਾਹਿਬ ਦੇ ਸਥਾਨ ਦੇ ਉੱਤੇ ਅਮਨ ਤੇ ਸ਼ਾਂਤੀ ਦਾ 1 ਮਾਰਚ ਕੱਢ ਰਹੇ ਹਾਂ ਜਿਹੜੇ ਬੜੇ ਬੇਰਹਿਮੀ ਨਾਲ 26 ਬੰਦੇ ਪਹਿਲਗਾਮ ਚ ਮਾਰੇ ਗਏ ਆ ਉਹਨਾਂ ਦਾ ਸਾਰਿਆਂ ਨੂੰ ਅਫਸੋਸ ਹੈਗਾ ਪਰ ਸਾਡੀ ਮੰਗ ਹੈ ਉਹਦੀ ਪੜਤਾਲ ਕੀਤੀ ਜਾਏ ਉਹਦੀ ਜਾਂਚ ਕੀਤੀ ਜਾਏ ਕਾਨੂੰਨ ਦੇ ਦੇਰੇ ਦੇ ਵਿੱਚ ਅਪਰਾਧੀਆਂ ਨੂੰ ਫੜਿਆ ਜਾਏ ਔਰ ਅੰਤਰਰਾਸ਼ਟਰੀ ਕਾਨੂੰਨ ਅਧੀਨ ਉਹ অপরাধੀਆਂ ਦੇ ਬਰ ਖਿਲਾਫ ਕਾਰਵਾਈ ਕਰਕੇ ਇਨਸਾਫ ਲਿੱਤਾ ਜਾਵੇ ਜਿਹੜਾ ਆਰਐਸਐਸ ਭਾਜਪੀ ਨੇ ਕੱਟੜਵਾਦੀ ਸੋਚ ਨੇ ਉਰੇ ਇੱਕ جنگ ਦਾ ਮਾਹੌਲ ਪੈਦਾ ਕਰਤਾ ਫੌਜ ਦੇ ਹੱਥ 'ਚੇ ਕਾਨੂੰਨ ਦੇਤਾ ਹੈਗਾ ਉਹ ਬਹੁਤ ਇਨਸਾਨੀਅਤ ਦੇ ਕਾਂਡ ਹੋ ਰਹੇ ਆ ਜਿਹੜੇ ਜਾ ਕੇ ਫੌਜ ਨੂੰ ਟਾਰਗੇਟ ਨਹੀਂ ਕੀਤਾ ਭਾਰਤ ਨੇ ਉੱਥੇ ਸਿਵਿਲਿਅਨ ਦੇ ਉੱਤੇ ਉਹਨਾਂ ਨੇ ਕਹਿ ਕੇ ਕਿ ਇਹ ਟੈਰਰ ਕੈਂਪ ਹੈ ਉੱਥੇ ਜਾਕੇ ਮਸੀਤਾ ਮਜਤਾ ਦੇ ਉੱਤੇ ਬੰਬ ਸੁੱਟਤੇ ਉਹਦਾ ਜਵਾਬ ਹੁਣ ਪਹੁੰਚ ਜੇ ਸਿੱਖਾਂ ਦੇ ਗੁਰੂ ਘਰ ਦੇ ਵਿੱਚ ਬੰਬ ਚੱਲ ਪਏ ਹੈਗੇ ਆ ਔਰ ਇਹ ਜਿਹੜਾ ਮਾਹੌਲ ਵਿਗੜ ਰਿਹਾ ਇਹਦੇ ਵਿੱਚ ਪਰਦਾ ਕੱਖ ਨਹੀਂ ਜਾਂਦਾ ਪਰ ਪੰਜਾਬ ਦਾ ਸਭ ਕੁਝ ਚਲੇ ਜਾਂਦਾ ਹੈਗਾ ਬਾਰਡਰ ਤੇ ਬੈਠੇ ਅੱਜ ਸਾਰੀ ਦੁਨੀਆ ਭੈ ਚ ਹੈਗੀ ਹੈ 65 71 ਦੇ ਵਿੱਚ 10 10 ਕਿਲੋਮੀਟਰ ਤਾਈ ਸਾਰੀ ਆਬਾਦੀ ਉਜਾੜਤੀ ਸੀਗੀ ਇੱਥੇ ਕੰਮ ਕਾਜ ਛੱਡ ਤੇ ਬੱਚੇ ਸਕੂਲਾਂ ਨਿਕਲ ਗਏ ਇੱਥੇ ਰਹਿਣਾ ਬਹਿਣਾ ਬਹੁਤ ਔਖਾ ਹੋ ਜਾਂਦਾ ਹੈਗਾ ਔਰ ਨੁਕਸਾਨ ਬਾਰਡਰ ਤੇ ਹੀ ਹੁੰਦਾ ਤਾਰਾਂ ਲੱਗ ਜਾਂਦੀਆਂ ਜਿਮੀਦਾਰ ਆਪਣੇ ਖੇਤਾਂ ਤਾਂ ਹੀ ਨਹੀਂ ਪਹੁੰਚ ਸਕਦੇ ਬੀਬੀਆਂ ਨੂੰ ਫਰੋਲ ਫਰੋਲ ਕੇ ਬੀਐਸ ਐਫ ਵਾਲੇ ਆਪਣੇ ਖੇਤਾਂ ਤਾਂ ਹੀ ਭੇਜਦੇ ਹੈਗੇ ਆ ਮਾਈਨਾ ਲੱਗ ਜਾਂਦੀਆਂ ਖੇਤਾਂ ਦੇ ਵਿੱਚ ਉੱਥੇ ਬੇਕਾਰ ਹੋ ਜਾਂਦੀ ਹੈ ਸਾਡੀ ਜ਼ਮੀਨ ਜਿੱਥੇ 70% ਵਪਾਰ ਲੈਂਦੇ ਤੇ ਚੜਦੇ ਪਾਕਿਸਤਾਨ ਨਾਲ ਹੁੰਦਾ ਸੀ ਅੱਜ ਇੱਥੇ ਸਾਰੇ ਧੰਦੇ ਬੰਦ ਹੋ ਗਏ ਹੈਗੇ ਆ ਸਮਗਲਿੰਗ ਹਜੇ ਵੀ ਚੱਲਦੀ ਹੈ ਡਰੋਨ ਹਜੇ ਵੀ ਆਉਂਦੇ ਆ ਮਾੜੇ ਕੰਮ ਸਾਰੇ ਹੋ ਜਾਂਦੇ ਆ ਪਰ ਚੰਗੇ ਬੰਦਿਆਂ ਦੇ ਮੇਲ ਆਪਸ 'ਚ ਰੋਕਤੇ ਜੇ ਸਾਡਾ ਆਪਸ 'ਚ ਤਾਲਮੇਲ ਹੋਵੇ ਸਾਡਾ ਵਪਾਰਿਕ ਸਾਂਝ ਹੋਵੇ ਆਵਾਜਾਵੀ ਹੋਵੇ ਤਾ ਹਰੇਕ ਇਨਸਾਨ ਪੱਖੀ ਬੰਦਾ ਮਾੜੇ ਨੂੰ ਮਾੜਾ ਕਹੂਗਾ ਚਾਹੇ ਉਹ ਹਿੰਦੂਆਂ ਦਾ ਕਾਤਲ ਕੀਤਾ ਹੋਏ ਸਿੱਖਾਂ ਦਾ ਕੀਤਾ ਹੋਏ ਮੁਸਲਮਾਨਾਂ ਦਾ ਕੀਤਾ ਹੋਏ ਮਨੁੱਖਤਾ ਦੀ ਸਾਂਝ ਹੁੰਦੀ ਹੈ ਇਹ ਜਿਹੜੀ ਪਾਕਿਸਤਾਨ ਦੀ ਆਰਮੀ ਤੇ ਸਰਕਾਰ ਭਾਰਤ ਦੀ ਹਿੰਦੂ ਪ੍ਰਸਤ ਸਰਕਾਰ ਤੇ ਆਰਮੀ ਇੱਕ ਦੂਜੇ ਨਾਲ ਭੇੜ ਰਹੀ ਹੈ ਅੱਜ ਪਰਬਾਨੂ ਸ਼ਸਤਰ ਦਾ ਯੁੱਗ ਹੈ ਇਹਦੇ ਵਿੱਚ ਜੇ ਇਹ ਗਲਤੀ ਹੋ ਗਈ ਤਾਂ ਇੱਥੇ ਪੰਜਾਬ ਦੀ ਤਬਾਹੀ ਹੋ ਜਾਊਗੀ ਸਾਡੇ ਗੁਰਧਾਮ ਦੋਨੋਂ ਪਾਸੇ ਹੈਗੇ ਕਰਤਾਰਪੁਰ ਸਾਹਿਬ ਇੱਥੇ ਹੈ ਨਨਕਾਣਾ ਸਾਹਿਬ ਹੈਗੇ ਪੰਜਾ ਸਾਹਿਬ ਹੈਗੇ ਗੁਰੂ ਸਾਹਿਬ ਦੋਨੋਂ ਪਾਸੇ ਬਸਦੇ ਹੁੰਦੇ ਸੀਗੇ ਸਾਡੇ ਗੁਰੂਆਂ ਨੇ ਸਾਰੇ ਕਿਤੇ ਸਿੱਖੀ ਰੱਗੀ ਹੈ ਅੱਜ ਵੀ ਪੰਥ ਦੀਆਂ ਜਾਇਦਾਦਾਂ ਉੱਥੇ ਖੜੀਆਂ ਐ ਇੱਥੋਂ ਬੰਬ ਚੱਲੇ ਉੱਥੇ ਢੇ ਜਣੇ ਐ ਚਾਹੇ ਕਰਾਚੀ 'ਚ ਪਰਬਾਨੂ ਸ਼ਸਤਰ ਚੱਲ ਪਏ ਉਧਰਲੀ ਹਵਾ ਜਿਹੜੀ ਮੀਂਹ ਵਾਲੀ ਆਉਂਦੀ ਹੈ ਸਾਰਾ ਉੱਥੇ ਦਾ ਪ੍ਰਦੂਸ਼ਣ ਇੱਥੇ ਸੁੱਟ ਦੇਣਾ ਅਗਲੀਆਂ ਸਾਡੀਆਂ ਪੀੜ੍ਹੀਆਂ ਰਹਿ ਜਾਣੀਆਂ ਡੀਐਨਏ 'ਚ ਫਰਕ ਹੋ ਜਾਣੇ ਆ ਕਿਸੇ ਦੀ ਬਾਹ ਨਹੀਂ ਕਿਸੇ ਦੀ ਲੱਤ ਨਹੀਂ ਇਹੋ ਜੀ ਜੰਪਲ ਹੋ ਜਾਣੀਆਂ ਅੱਜ ਅਕਾਲ ਤਖਤ ਦਾ ਜਸਦਾਰ ਕਹਿੰਦੇ ਕਹਾਉਂਦੇ ਗੜਗੱਤ ਸਾਹਿਬ ਕਹਿੰਨੇ ਆ ਕਿ ਸਿੱਖਾਂ ਨੂੰ ਬੱਚੇ ਹੋਰ ਪੈਦਾ ਕਰਨੇ ਚਾਹੀਦੇ ਆ ਪਰ ਜੇ ਇੱਥੇ ਜੰਗ ਹੋ ਗਿਆ ਇੱਥੇ ਜਾ ਕੇ ਆ ਪਰਵਾਣੂਸ਼ਤ ਵਰਤੇ ਗਏ ਫਿਰ ਇੱਥੇ ਤਾਂ ਆਬਾਦੀ ਹੋ ਹੀ ਨਹੀਂ ਰਹਿਣੀ ਇਹ جنگ ਨੂੰ ਹਰੇਕ ਸਿੱਖ ਨੂੰ ਹਰੇਕ ਹਿੰਦੂ ਨੂੰ ਹਰੇਕ ਮੁਸਲਮਾਨ ਨੂੰ ਇਹ ਰੋਕਣਾ ਚਾਹੀਦਾ ਆਪਾਂ ਨੂੰ বাসਣਾ ਚਾਹੀਦਾ ਪਿਆਰ ਮੁਹੰਮਦ ਨਾਲ ਔਰ ਆਪਾਂ ਨੂੰ ਇੱਕ ਦੂਜੇ ਦੇ ਕੰਮਾਂ 'ਚ ਸਾਥ ਦੇਣੀ ਚਾਹੀਦੀ ਹੈ ਗਵਾਂਢੀ ਨਾਲ ਬਣਾ ਕੇ ਰੱਖੀ ਦੀਆਂ ਨਾ ਕਿ ਤੋੜ ਕੇ ਇਹ ਤਾਂ ਜਿਹੜਾ ਸਰਵਰਕਰ ਹੋਇਆ ਹਿੰਦੂ ਮਹਾਸਭਾ ਦਾ ਮੁਖੀ ਔਰ ਜਿਹੜਾ ਆਰਐਸਐਸ ਦਾ ਮੁਖੀ ਹੈ ਉਹਦਾ ਫਾਰਮੂਲਾ ਸੀਗਾ ਕਿ ਜਿਹੜੇ ਔਰੇ ਹਿੰਦੂ ਸਿੱਖ ਜੈਨ ਬੋਧੀ ਹੈਗੇ ਆ ਉਹਨਾਂ ਨੂੰ ਇਕੱਠੇ ਹੋ ਕੇ ਮੁਸਲਮਾਨਾਂ ਦੇ ਬਰਖਿਲਾਫ ਤੁਰਨਾ ਚਾਹੀਦਾ ਹੈ ਤਾਂ ਹੀ ਅਸੀਂ ਇਕੱਠੇ ਹੋਵਾਂਗੇ ਇਹ ਹਰੇਕ ਸਰਕਾਰ ਨੇ ਕੰਮ ਕੀਤਾ ਹੈਗਾ ਇੰਦਰਾ ਗਾਂਧੀ ਨੇ ਵੀ ਇਦਾਂ ਜੰਗਾਂ ਲੜ ਕੇ ਵੋਟਾਂ ਖਟੀਆਂ ਏਸੀ ਤਰ੍ਹਾਂ ਰਾਜੀਵ ਗਾਂਧੀ ਨੇ ਸਿੱਖਾਂ ਦੇ ਬਰਖਿਲਾਫ ਖਟੀਆਂ ਔਰ ਅਸੀਂ ਦੇਖਿਆ ਅਟਰ ਬਿਹਾਰੀ ਵਾਜਪਾਈ ਤੋਂ ਲੈ ਕੇ ਜਾ ਕੇ ਆ ਜਿਹੜੇ ਅਡਵਾਨੀ ਅਦਾਨੀ ਇਹ ਜਿਹੜਾ ਆਪਣਾ ਮੋਦੀ ਹੈ ਇਹਨੇ ਪਹਿਲਾਂ ਵੀ ਪਲਵਾਮੇ ਚ ਜਾ ਕੇ ਇਹੀ ਕੰਮ ਕਰਕੇ ਵੋਟਾਂ ਲਿੱਤੀਆਂ ਹੁਣ ਬਿਹਾਰ ਚ ਚੋਣ ਹੈ ਹੁਣ ਵੀ ਇਹ ਸਾਰਿਆਂ ਨੂੰ ਜੰਗ ਦੇ ਤੌਰ ਦੇ ਉੱਤੇ ਇਕੱਠਾ ਕਰ ਰਿਹਾ ਹੈ ਮਨੁੱਖਤਾ ਨੂੰ ਨਾ ਵੰਡ ਪਾਓ ਬੜੇ ਭਿਆਨਕ ਨਤੀਜੇ ਹੋਣਗੇ ਆਪਾਂ ਨੂੰ ਆਪਸ ਚ ਬਣਾ ਕੇ ਰੱਖਣੀ ਚਾਹੀਦੀ ਹੈ ਅੱਜ ਦੀ ਸਾਡੀ ਜਿਹੜੀ ਮਾਰਚ ਹੈ ਆਮ ਆਵਾਮ ਨੂੰ ਬੇਨਤੀ ਕਰਦੀ ਹੈ ਆਪਣੇ ਲੀਡਰਾਂ ਨੂੰ ਕਹੋ ਕਿ ਸਾਨੂੰ ਜੰਗ ਨਹੀਂ ਚਾਹੀਦੀ ਸਾਨੂੰ ਅਮਨ ਚਾਹੀਦਾ ਸਾਨੂੰ ਵਪਾਰ ਚਾਹੀਦਾ ਆਵਾਜਾਵੀ ਚਾਹੀਦੀ ਹੈ ਜੇ ਤੁਸੀਂ ਕਹਿੰਦੇ ਹੋ ਬਾਰਡਰ ਖੋਲ੍ਹ ਕੇ ਉੱਥੋਂ ਕੋਈ ਮਾੜਾ ਕੰਮ ਆਊਗਾ ਉਹ ਤਾਂ ਡਰੋਨਾਂ ਰਾਹੀਂ ਹੁਣ ਵੀ ਆ ਰਿਹਾ ਹੈ ਪਰ ਜਿਹੜੇ ਚੰਗੇ ਬੰਦੇ ਆਪਸ ਵਿੱਚ ਮੇਲ ਰੱਖਣਗੇ ਉਹ ਆਮ ਫਿਰਕੂ ਸੋਚ ਨੂੰ ਬੰਦ ਕਰਨਗੇ ਨੱਥ ਪਾਉਣਗੇ ਤੇ ਅਸੀਂ ਆਪਣੇ ਜਿਹੜੇ ਮਨੁੱਖਤਾ ਦੇ ਅਧੀਨ ਇੱਥੇ ਬਸਣਾ ਉਹਦਾ ਵਾਅਦਾ ਹੋਊਗਾ ਸੋ ਇਹਦੀ ਮਾਰਚ ਅਸੀਂ ਕੱਢ ਰਹੇ ਹਾਂ हां जी जी ਜਿਹੜੇ ਮੁਲਕ ਪਰਮਾਣੂ ਸ਼ਕਤੀ ਵਾਲੇ ਹੋਣ ਉਹਨਾਂ ਨੂੰ ਆਪੋ ਵਿੱਚ جنگ ਸ਼ੁਰੂ ਕਰਨੀ ਬਿਲਕੁਲ ਨਹੀਂ ਚਾਹੀਦੀ ਜੇ جنگ ਸ਼ੁਰੂ ਕਰਨਗੇ ਵੱਡੀ ਮੂਰਖਤਾ ਤੇ ਅਸੀਂ ਉਮੀਦ ਕਰਦੇ ਹਾਂ ਕਿ ਇਹ ਦੋਵੇਂ ਮੁਲਕੇ ਮੂਰਖਤਾ ਨਹੀਂ ਕਰਨਗੇ ਇੱਕ ਵੀ ਐਟਮ ਬੰਬ ਚੱਲ ਗਿਆ ਪੂਰਾ ਪੰਜਾਬ ਇਹ ਪਾਸੇ ਵਾਲਾ ਵੀ ਤੇ ਉਹ ਪਾਸੇ ਵਾਲਾ ਵੀ ਤਬਾਹ ਹੋ ਸਕਦਾ ਅਸੀਂ ਇਹ ਤਬਾਹੀ ਨਹੀਂ ਚਾਹੁੰਦੇ ਅਸੀਂ ਸਰਬੱਤ ਦਾ ਭਲਾ ਚਾਹੁੰਦੇ ਆ ਨਾ ਇੱਥੇ ਕਿਸੇ ਨਾਲ ਸਾਡੀ ਈਰਖਾ ਨਾ ਵੈਰ ਵਿਰੋਧ ਆ ਇੱਕ ਪਾਸੇ ਸਾਡਾ ਨਨਕਾਣਾ ਸਾਹਿਬ ਆ ਦੂਜੇ ਪਾਸੇ ਸਾਡਾ ਦਰਬਾਰ ਸਾਹਿਬ ਆ ਸਾਡੀਆਂ ਸਿੱਖ ਫੌਜਾਂ ਨੂੰ ਵੀ ਬੜੇ ਧਿਆਨ ਦੇ ਨਾਲ ਕਦਮ ਚੁੱਕਣਾ ਚਾਹੀਦਾ ਕਿ ਇਹ ਨਾ ਹੋਏ ਕਿ ਜਿਵੇਂ 1965 ਦੀ ਜੰਗ ਦੇ ਵਿੱਚ ਜੇ ਜਰਨਲ ਹਰਬਖ ਸਿੰਘ ਨਾ ਹੁੰਦੇ ਤੇ ਹਿੰਦ ਸਟੇਟ ਨੇ ਸਾਡਾ ਅੰਮ੍ਰਿਤਸਰ ਜਿਹੜਾ ਸਾਡਾ ਸਭ ਤੋਂ ਵੱਡਾ ਧਾਰਮਿਕ ਸਥਾਨ ਉਹਨੂੰ ਛੱਡ ਕੇ ਆਖਿਆ ਸੀ ਪਿੱਛੇ ਆ ਜਾਓ ਉਹਨੇ ਆਪਣੇ ਉੱਤੇ ਕੇਸ ਬਣਵਾ ਲਿਆ ਸੀ ਆਪਣੀ ਇਨਕੁਆਰੀ ਚਲਵਾ ਲਈ ਸੀ ਪਰ ਦਰਬਾਰ ਸਾਹਿਬ ਨੂੰ ਬਚਾਇਆ ਸੀ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਤੇ ਜੇ ਨਾ ਜੰਗ ਹੀ ਲਾਡੀਆਂ ਤੇ ਜਿਹੜਾ ਸਾਡਾ ਵਿਸ਼ਾਲ ਖਾਲਸਾ ਰਾਜ ਦਾ ਖੇਤਰ ਦੋ ਮੁਲਕਾਂ ਨੇ ਮੱਲਿਆ ਵਾ ਉਹ ਛੱਡ ਦੇਣ ਤੇ ਲੜਦੇ ਰਹਿਣ ਆਪੋ ਚ ਜੇ ਉਹ ਸਾਡਾ ਵਿਸ਼ਾਲ ਖਾਲਸਾ ਰਾਜ ਸਾਨੂੰ ਪ੍ਰਾਪਤ ਹੋ ਜਾਏ ਤੇ ਦੋਵੇਂ ਮੁਲਕ ਆਪੋ ਚ ਲਾੜੀ ਨਹੀਂ ਸਕਦੇ ਵਾਹ ਜੀ ਵਾਹ ਬੋਲੇ